ਸਤਿਕਾਰਯੋਗ ਸਾਧ ਸੰਗਤ ਜੀ, ਪਿਆਰ ਨਾਲ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ 4 ਫਰਵਰੀ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਲਈ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਪਿੰਡ ਦੇ ਪਤਵੰਤੇ ਸੱਜਣਾਂ ਦਾ, ਤੁਹਾਡੇ ਸਾਰੀ ਹਾਜ਼ਰੀਨ ਦਾ, ਜੋ ਤੁਸੀਂ ਸਤਿਕਾਰਯੋਗ ਭੈਣਾਂ, ਬਜ਼ੁਰਗ, ਨੌਜਵਾਨ ਐਡੀ ਵੱਡੀ ਤਾਦਾਦ ਵਿੱਚ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਇੱਕ ਵਾਰ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰੋ ਪਹਿਲਾਂ। ਇਹ ਅੱਜ ਵਾਲਾ ਜਿਹੜਾ ਪ੍ਰੋਗਰਾਮ ਹੈ, ਇਹ ਆ ਜਿਹੜਾ ਟੈਲੀਫੋਨ ਚੱਲ ਰਿਹਾ, ਇਹ Facebook ਤੇ ਲਾਈਵ ਜਾ ਰਿਹਾ ਵਾ। ਇੱਕ ਹੁੰਦਾ ਵਾ ਅਖਬਾਰਾਂ ਦੇ ਵਿੱਚ ਸਵੇਰੇ ਉੱਠ ਕੇ ਕੁਝ ਬੰਦਿਆਂ ਨੇ ਪੜ੍ਹ ਲਿਆ। ਇਹ ਜਿਹੜਾ ਅੱਜ ਜਿਹੜਾ ਟੈਕਨੋਲੋਜੀ ਬਦਲੀ ਆ, ਉਹਦੇ ਨਾਲ ਇਸ ਟੈਲੀਫੋਨ ਦੇ ਰਾਹੀਂ ਜਿਹੜੀ ਆਪਣੀ ਇਸ ਵਕਤ ਚੱਕੋਕੀ ਮੀਟਿੰਗ ਹੋ ਰਹੀ ਆ, ਇਸ ਨੂੰ ਸਿੱਧਾ ਲੋਕੀ ਕੈਨੇਡਾ 'ਚ ਵੀ ਦੇਖ ਰਹੇ ਨੇ, ਸਿੱਧਾ ਇਸੇ ਵੇਲੇ ਆਸਟ੍ਰੇਲੀਆ 'ਚ ਵੀ ਦੇਖ ਰਹੇ ਨੇ, ਇੰਗਲੈਂਡ 'ਚ ਵੀ ਦੇਖ ਰਹੇ ਨੇ, ਦੁਬਈ 'ਚ ਵੀ ਦੇਖ ਰਹੇ ਨੇ। ਕਹਿਣ ਤੋਂ ਭਾਵ ਕਿ ਸਾਰੀ ਦੁਨੀਆ ਦੇ ਵਿੱਚ ਅੱਜ ਆਪਣੀ ਚੱਕੋਕੀ ਦੀ ਮੀਟਿੰਗ ਜਾ ਰਹੀ ਆ। ਸੋ ਮੇਰੇ ਕੋਲ ਸ਼ਬਦ ਨਹੀਂ ਗੇ ਕਿ ਤੁਸੀਂ ਸਾਰਿਆਂ ਨੇ, ਪਿੰਡ ਦੇ ਸਾਰੇ ਵਰਗਾਂ ਦੇ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਰੇ ਸਾਡੇ ਦਲਿਤ ਭਾਈਚਾਰੇ ਨੇ, ਸਭ ਨੇ ਜਿਹੜਾ ਅੱਜ ਐਡਾ ਵੱਡਾ ਏਕਾ ਕੀਤਾ, ਨੌਜਵਾਨਾਂ ਨੇ ਖਾਸ ਤੌਰ ਤੇ, ਇਹਦਾ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਔਰ ਜਿਹੜੀ ਗੱਲ ਇੱਥੋਂ ਜਥੇਦਾਰ ਜਸਵੰਤ ਸਿੰਘ ਜੀ ਨੇ ਥੋੜੀ ਜਿਹੀ ਕਹੀ ਆ ਕਿ ਪਿੰਡ ਵਿੱਚ ਕਲੋਨੀਆਂ ਦੀ ਮੁਸ਼ਕਲ ਆ, ਪਿੰਡ ਵਿੱਚ ਮਕਾਨਾਂ ਦੀ ਥੋੜ ਆ, ਮੈਂ ਤੁਹਾਨੂੰ ਇਹ ਕਹਿਣ ਆਇਆ ਵਾਂ। ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਵਾ ਕਿ ਕੁਝ ਲੋਕਾਂ ਦੇ ਮਨਾਂ ਵਿੱਚ ਇਹ ਵਹਿਮ ਭਰਮ ਪਾਇਆ ਜਾ ਰਿਹਾ ਵਾ ਕਿ ਅਗਰ aam aadmi party ਦੀ ਸਰਕਾਰ ਬਣ ਗਈ ਤਾਂ ਜਿਹੜੀਆਂ ਗਰੀਬ ਆਦਮੀਆਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਸ਼ਾਇਦ ਕਿਤੇ ਇਹ ਬੰਦ ਨਾ ਕਰ ਦੇਣ, ਚਾਹੇ ਉਹ ਆਟੇ ਦਾਲ ਦੀ ਸਕੀਮ ਹੈ, ਚਾਹੇ ਉਹ ਪੈਨਸ਼ਨ ਦੀ ਸਕੀਮ ਹੈ, ਚਾਹੇ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਖੇਤੀ ਵਾਸਤੇ ਮੁਫਤ ਬਿਜਲੀ ਦੀ ਸਕੀਮ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਵਾਂ ਕਿ ਅਸੀਂ ਇਹ ਸਕੀਮਾਂ ਬਰਕਰਾਰ ਰੱਖਾਂਗੇ, ਕਿਉਂਕਿ ਇਹ ਜਿਹੜਾ ਕੰਮ ਹੈ ਨਾ, ਸਰਕਾਰ ਜਿਹੜੀ ਆ ਬਣਾਉਣੀ, ਇਹ ਸਮਾਜ ਭਲਾਈ ਲਈ ਬਣਦੀ ਆ। ਇਹ ਕੋਈ ਸਰਕਾਰਾਂ ਪੈਸੇ ਕਮਾਉਣ ਵਾਸਤੇ ਨਹੀਂ ਬਣਾਈਆਂ ਜਾਂਦੀਆਂ। ਸਰਕਾਰ ਦਾ ਕੰਮ ਹੀ ਇਹ ਆ ਕਿ ਆਪਣੇ ਬਸ਼ਿੰਦਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਦਿੱਤੀਆਂ ਜਾਣ। ਇਸ ਲਈ ਸ਼ੁਰੂਆਤ ਵਿੱਚ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਪੈਨਸ਼ਨ ਹੈ ਬੁਢਾਪਾ ਤੇ ਵਿਧਵਾ, ਉਹ ਪਹਿਲਾਂ 250 ਰੁਪਈਆ ਸੀਗੀ। ਹੁਣ ਅਖੀਰ ਤੇ ਆਣ ਕੇ ਅਕਾਲੀਆਂ ਨੇ ਜਦੋਂ ਦੇਖਿਆ ਕਿ ਵੋਟਾਂ ਨੇੜੇ ਆ ਗਈਆਂ, ਉਸ ਨੂੰ 250 ਤੋਂ ਵਧਾ ਕੇ 500 ਕੀਤੀ ਹੈ। ਸਾਡਾ ਵਾਅਦਾ ਤੁਹਾਡੇ ਨਾਲ ਇਹ ਹੈ ਕਿ ਅਸੀਂ 500 ਤੋਂ ਵਧਾ ਕੇ 2000 ਰੁਪਈਆ ਕਰਾਂਗੇ। ਆਟਾ ਦਾਲ ਜਿਹੜਾ ਵਾ, ਮੈਨੂੰ ਪਤਾ ਵਾ ਕਿ ਆਟਾ ਦਾਲ ਜਿਹੜਾ ਗਰੀਬਾਂ ਨੂੰ ਮਿਲ ਰਿਹਾ, ਲੇਕਿਨ ਉਹਦੇ ਚ ਕਈ ਵਾਰੀ ਵਿਤਕਰਾ ਹੋਇਆ ਵਾ ਕਿ ਆਹ ਜਿਹੜਾ ਬੰਦਾ ਮੈਨੂੰ ਇਹ ਅੱਛੀ ਤਰ੍ਹਾਂ ਫਤਿਹ ਨਹੀਂ ਬੁਲਾਉਂਦਾ, ਇਹ ਮੈਨੂੰ ਪੰਚਾਇਤ ਦੀ ਚੋਣ 'ਚ ਵੋਟ ਨਹੀਂ ਪਾਉਂਦਾ, ਇਹ ਮੇਰੇ ਨਾਲ ਨਹੀਂ ਤੁਰਦਾ, ਇਸ ਲਈ ਇਹਦਾ ਕਾਰਡ ਨਹੀਂ ਬਣਾਉਣਾ, ਤੇ ਇਹ ਕਾਂਗਰਸੀ ਆ, ਇਹ ਝਾੜੂ ਵਾਲਾ ਵਾ, ਇਹ ਦੂਜੀ ਪਾਰਟੀ ਦਾ, ਇਸ ਲਈ ਇਹਦਾ ਕਾਰਡ ਨਹੀਂ ਬਣਾਉਣਾ। ਮੈਂ ਤੁਹਾਨੂੰ ਯਕੀਨ ਦਿਵਾਉਣ ਆਇਆ ਕਿ ਜਦੋਂ ਸਾਡੀ ਸਰਕਾਰ ਬਣੇਗੀ, ਅਸੀਂ ਸਾਰਿਆਂ ਗਰੀਬਾਂ ਨੂੰ ਇੱਕ ਅੱਖ ਦੇ ਨਾਲ ਦੇਖਾਂਗੇ, ਚਾਹੇ ਕਿਸੇ ਪਾਰਟੀ ਦਾ ਆਦਮੀ ਆ, ਜਿਹੜੇ ਗਰੀਬ ਆਦਮੀ, ਸਭ ਨੂੰ ਇਹ ਰਾਸ਼ਨ ਦੀ ਸਕੀਮ ਲਾਗੂ ਕੀਤੀ ਜਾਵੇਗੀ, ਜ਼ਿਆਦਾ ਇਸ ਨੂੰ ਵਧਾਇਆ ਜਾਵੇਗਾ Punjab ਦੇ ਵਿੱਚ ਵੀ।
ਔਰ ਜਿਹੜਾ ਕਿਸਾਨਾਂ ਦੀ ਗੱਲ ਕਰ ਰਹੇ ਆ, ਕਿਸਾਨਾਂ ਦਾ ਤਾਂ ਅੱਜ ਸਾਰੀ ਦੁਨੀਆ ਦੇ ਜਾਣਦੀ ਆ ਕਿ Punjab ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਤੋਂ ਉਤਰੇ ਹੋਏ ਨੇ। ਇਸ ਲਈ ਇਹਨਾਂ ਦੀਆਂ ਸਹੂਲਤਾਂ ਤਾਂ ਵਾਪਸ ਲੈਣੀਆਂ ਕੋਈ ਕਿਸੇ ਤਰ੍ਹਾਂ ਦਾ ਕੋਈ ਚਾਂਸ ਹੀ ਨਹੀਂਗਾ, ਨਾ ਅਸੀਂ ਇਦਾਂ ਦੀ ਗਲਤੀ ਕਦੀ ਕਰਾਂਗੇ, ਕਿਉਂਕਿ ਅਸੀਂ ਦੁਬਾਰਾ ਵੀ ਤੁਹਾਡੇ ਕੋਲ ਆਉਣਾ। ਜਾਂ ਤਾਂ ਹੋਵੇ ਨਾ ਕਿ ਅੱਜ ਮੈਂ ਸਿਰਫ ਆਇਆ, ਮੁੜ ਕੇ ਮੈਂ ਕਦੀ ਆਉਣਾ ਨਹੀਂਗਾ। ਤੁਸੀਂ ਸਾਰੇ ਚੱਕੋਕੀ ਦੇ ਸਤਿਕਾਰਯੋਗ ਭੈਣ ਭਰਾ ਜਾਣਦੇ ਹੋ ਕਿ ਮੇਰੇ ਪਿਤਾ ਜੀ ਪਹਿਲੀ ਇਲੈਕਸ਼ਨ ਉਹਨਾਂ ਨੇ 1972 ਵਿੱਚ ਲੜੀ ਸੀ। ਅੱਜ 45 ਸਾਲ, ਯਾਨੀ ਕਿ ਅੱਧੀ ਸਦੀ ਹੋ ਗਈ ਹੈ। ਔਰ ਅੱਧੀ ਸਦੀ 'ਚ ਅਸੀਂ ਤੁਹਾਡੇ ਕੋਲ ਕਈ ਵਾਰ ਪਹੁੰਚੇ ਆ। ਤੁਸੀਂ ਬਹੁਤ ਨਵਾਜਿਆ ਮੈਨੂੰ, ਮੇਰੇ ਪਰਿਵਾਰ ਨੂੰ ਨਵਾਜਿਆ, ਮੇਰੇ ਪਿਤਾ ਜੀ ਨੂੰ ਤੁਸੀਂ ਵਿੱਦਿਆ ਮੰਤਰੀ ਬਣਾਇਆ। ਅਗਰ ਤੁਸੀਂ ਵਿੱਦਿਆ ਮੰਤਰੀ ਬਣਾਇਆ ਤੇ ਉਹਨਾਂ ਨੇ ਵੀ ਅੱਜ ਜਿੰਨਾ ਵਿੱਦਿਆ ਦਾ ਜਾਲ ਹੈ ਆਪਣੇ ਇਲਾਕੇ ਦੇ ਵਿੱਚ ਉਸ ਵਕਤ ਦਿੱਤਾ ਗਿਆ। ਭੁਲੱਥ ਵਿੱਚ ਇੱਕ ਗਵਰਨਮੈਂਟ ਕਾਲਜ ਬਣਾਇਆ ਗਿਆ, ਸਰਕਾਰੀ ਕਾਲਜ ਬਣਾਇਆ ਗਿਆ, ਜਿਹੜਾ ਸਰਕਾਰੀ ਕਾਲਜ Jalandhar ਸ਼ਹਿਰ ਤੇ ਅੰਮ੍ਰਿਤਸਰ ਸ਼ਹਿਰ 'ਚ ਨਿਗਾ, ਖਾਲਸਾ ਕਾਲਜ, DAV college ਹਨ। ਇਸ ਲਈ ਅਸੀਂ ਵੀ ਆਪਣੀ ਤਨਦੇਹੀ ਦੇ ਨਾਲ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਲੋਕਾਂ ਨੂੰ ਮੇਰੇ ਪਿਤਾ ਜੀ ਦੇ ਹੱਥੋਂ police ਵਿੱਚ ਨੌਕਰੀਆਂ ਮਿਲੀਆਂ, ਬੈਂਕਾਂ ਵਿੱਚ ਨੌਕਰੀਆਂ ਮਿਲੀਆਂ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਨੌਕਰੀਆਂ ਮਿਲੀਆਂ। ਅੱਜ ਆਪਣਾ ਕਿੰਨਾ ਵੱਡਾ ਇਕੱਠ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਬਹੁਤ ਸਾਰੇ ਨੌਜਵਾਨ ਅੱਜ ਸਾਨੂੰ ਆ ਮੇਰਾ ਛੋਟਾ ਵੀਰ ਮਨਦੀਪ ਹੁਣੇ ਅੱਗੇ ਮੋਟਰਸਾਈਕਲਾਂ ਤੇ ਲੱਗ ਕੇ ਨਾਰੇ ਲਾਉਂਦੇ ਆਏ ਨੇ। ਕਿੰਨੇ ਅੱਜ ਬੱਚੇ ਆਪਣੇ ਇਸ ਇਕੱਠ ਵਿੱਚ ਖੜੇ ਨੇ? ਪਿਛਲੇ 10 ਸਾਲਾਂ ਵਿੱਚ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ ਹੈ? ਮੈਂ ਪੁੱਛਣਾ ਚਾਹੁੰਦਾ, ਕਿਸੇ ਬੱਚੇ ਨੂੰ, ਕਿਸੇ ਲੜਕੀ ਨੂੰ? ਔਰ ਮੈਂ ਪਿੰਡਾਂ 'ਚ ਗਿਆ, ਮੈਨੂੰ ਲੋਕਾਂ ਨੇ ਕਿਹਾ ਕਿ ਅਸੀਂ ਆਪਣੀਆਂ ਲੜਕੀਆਂ, ਆਪਣੇ ਬੱਚੇ ਕਰਜ਼ਾ ਚੁੱਕ ਕੇ ਪੜ੍ਹਾਏ ਨੇ। ਲੋਕਾਂ ਨੇ ਲੋਨ ਚੁੱਕ ਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਲੇਕਿਨ ਉਹਨਾਂ ਦਾ ਭਵਿੱਖ ਹੀ ਕੋਈ ਨਹੀਂਗਾ। ਇਸ ਲਈ ਅੱਜ ਮੈਂ ਤੁਹਾਨੂੰ ਇਹ ਕਹਿਣ ਆਇਆ ਵਾਂ ਕਿ ਇਹ ਜਿਹੜੀ 10 ਸਾਲ ਦੀ ਅਕਾਲੀਆਂ ਦੀ ਸਰਕਾਰ ਸੀ, ਇਸ ਨੇ ਗਰੀਬਾਂ ਦਾ ਸ਼ੋਸ਼ਣ ਕੀਤਾ। ਮਹਿਜ਼ ਛੋਟੀਆਂ-ਛੋਟੀਆਂ ਗੱਲਾਂ ਤੇ ਆਪਾਂ ਨੂੰ ਆਟਾ, ਦਾਲ, ਪੈਨਸ਼ਨ, 200 ਯੂਨਿਟ ਫ੍ਰੀ, ਇੱਥੇ ਤੱਕ ਮਹਿਦੂਦ ਰੱਖਿਆ ਵਾ। ਜਿਹੜੇ ਸਾਡੇ ਵੱਡੇ ਹੱਕ ਨੇ, ਸਭ ਦਾ ਹੱਕ ਆ, ਕਿਉਂਕਿ ਚਾਹੇ ਅੱਜ ਕੋਈ ਚੱਕੋਕੀ ਦਾ ਗਰੀਬ ਆਦਮੀ ਆ ਤੇ ਚਾਹੇ ਇਸ ਦੇਸ਼ ਦਾ ਸਭ ਤੋਂ ਅਮੀਰ ਆਦਮੀ ਅੰਬਾਨੀ ਭਰਾ ਨੇ, ਅੱਜ ਵੋਟ ਦਾ ਅਧਿਕਾਰ ਸਭ ਦਾ ਬਰਾਬਰ ਆ। ਇਸ ਲਈ ਸਾਡਾ ਹੱਕ ਸੀਗਾ ਕਿ ਸਾਡੀ ਸਰਕਾਰ ਸਾਨੂੰ ਬਣਦੀਆਂ ਸਹੂਲਤਾਂ ਦਿੰਦੀ। ਅੱਜ ਆਪਣੀਆਂ ਸਹੂਲਤਾਂ ਜਿਹੜੀਆਂ ਨੇ ਉਹ ਆਪਾਂ ਨੂੰ ਵਾਂਝੇ ਕੀਤਾ ਹੋਇਆ। ਸਭ ਤੋਂ ਵੱਡੀ ਸਹੂਲਤ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਹੈਗੀ ਆ ਅੱਛੀ ਚੰਗੀ ਮਿਆਰੀ ਵਿੱਦਿਆ ਦੀ। ਅੱਜ ਆਪਣੀ ਵਿੱਦਿਆ ਨਹੀਂ ਹੈ ਪਿੰਡਾਂ ਦੇ ਵਿੱਚ ਸਕੂਲ। ਕੀ ਤੁਸੀਂ ਜਿਹੜੇ ਇੰਨੇ ਬੈਠੇ ਹੋ, ਸ਼ਹਿਰਾਂ ਵਿੱਚ ਮਹਿੰਗੇ ਮਹਿੰਗੇ ਕਾਲਜ ਤੇ ਯੂਨੀਵਰਸਿਟੀਆਂ ਬਣੀਆਂ ਨੇ, ਲਵਲੀ ਯੂਨੀਵਰਸਿਟੀ, ਕੀ ਤੁਸੀਂ ਆਪਣੇ ਬੱਚਿਆਂ ਨੂੰ ਲਵਲੀ ਯੂਨੀਵਰਸਿਟੀਆਂ ਵਿੱਚ ਲੱਖਾਂ ਰੁਪਏ ਫੀਸ ਦੇ ਕੇ ਪੜ੍ਹਾ ਸਕਦੇ ਹੋ? ਅੱਜ ਸਾਨੂੰ ਪਿੰਡਾਂ ਦੇ ਵਿੱਚ ਅੱਛੇ ਹਸਪਤਾਲ ਤੇ ਡਿਸਪੈਂਸਰੀਆਂ ਚਾਹੀਦੀਆਂ ਸੀ। ਕੀ ਤੁਹਾਡੇ ਚੋਂ ਅੱਜ ਆਪਣੇ ਵਿੱਚ ਕਿਸੇ 'ਚ ਹਿੰਮਤ ਹੈ ਕਿ ਆਪਣੇ ਚੋਂ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਏ, ਕਿਸੇ ਨੂੰ ਕੈਂਸਰ ਹੋ ਜਾਏ, ਕਿਸੇ ਦੇ ਗੁਰਦੇ ਖਰਾਬ ਹੋ ਜਾਣ, ਕਿਸੇ ਨੂੰ ਕਾਲਾ ਪੀਲੀਆ ਹੋ ਜਾਏ, ਕੋਈ ਆਪਣਾ ਇਲਾਜ ਆਪਾਂ Jalandhar ਦੇ ਜਿਹੜੇ ਮਹਿੰਗੇ ਲੱਖਾਂ ਰੁਪਿਆ ਦਾ ਹਸਪਤਾਲ ਨੇ, ਕੀ ਆਪਾਂ ਉੱਥੇ ਇਲਾਜ ਕਰਾ ਸਕਦੇ ਹਾਂ? ਬਹੁਤ ਗਿਣਤੀ ਲੋਕ ਨੇ ਜਿਹੜੇ ਇਸ ਦੇਸ਼ ਦੇ ਗਰੀਬ ਨੇ, ਬਹੁਤ ਗਿਣਤੀ ਲੋਕ ਨੇ ਜਿਹੜੇ ਉਹ ਪਿੰਡਾਂ 'ਚ ਰਹਿੰਦੇ ਨੇ। ਇਸ ਲਈ ਸਾਡਾ ਸਰਕਾਰਾਂ ਦਾ ਮੁੱਢਲੀਆਂ ਜਿਹੜੇ ਫਰਜ਼ ਸੀਗੇ, ਉਹਦੇ ਵਿੱਚ ਅੱਛੀ ਵਿੱਦਿਆ ਦੇਣੀ, ਚੰਗੇ ਹਸਪਤਾਲ, ਡਿਸਪੈਂਸਰੀਆਂ ਬਣਾਉਣੀਆਂ, ਚੰਗੇ ਪਸ਼ੂਆਂ ਦੇ ਹਸਪਤਾਲ ਬਣਾਉਣੇ, ਸਾਡੇ ਨੌਜਵਾਨ ਬੱਚੇ ਤੇ ਬੱਚੀਆਂ ਵਾਸਤੇ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ। ਮੈਂ ਪੁੱਛਣਾ ਚਾਹੁੰਦਾ ਕਿ ਪਿਛਲੇ 10 ਸਾਲ ਦੇ ਵਿੱਚ ਇਸ ਸਰਕਾਰ ਨੇ ਆਮ ਜਨਤਾ ਦੇ ਵਾਸਤੇ ਕੀ ਕੀਤਾ? ਅਗਰ ਔਰ ਇੱਥੇ ਬਸ ਨਹੀਂ, ਇਸ ਆਪਣੇ ਇਲਾਕੇ ਚੋਂ ਆਪਾਂ ਤਿੰਨ ਵਾਰ ਬੀਬੀ ਜਗੀਰ ਕੌਰ ਨੂੰ ਐਮਐਲਏ ਬਣਾ ਕੇ ਭੇਜਿਆ। ਤੁਹਾਡੇ ਸਦਕਾ ਉਹ ਮਿਨਿਸਟਰ ਬਣੀ, ਤੁਹਾਡੇ ਸਦਕਾ ਉਹ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ। 1100 ਕਰੋੜ ਰੁਪਇਆ ਇਕੱਲੇ ਐਸਜੀਪੀਸੀ ਦਾ ਬਜਟ ਹੈ। ਮੈਂ ਚੱਕੋਕੀ ਸਮੇਤ ਸਾਰੇ ਪਿੰਡਾਂ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ 15 ਸਾਲਾਂ ਵਿੱਚ ਕੋਈ ਵਿਲੱਖਣ ਪ੍ਰਾਪਤੀ ਹੈ ਬੀਬੀ ਜਗੀਰ ਕੌਰ ਦੀ? ਇੱਕ ਵੀ ਗਿਣਾ ਦਿਓ ਮੈਨੂੰ। ਗਲੀਆਂ ਨਾਲੀਆਂ, ਛੋਟੇ ਮੋਟੇ ਕੰਮ ਪਿੰਡਾਂ ਦੇ, ਇਹ ਤਾਂ ਕੋਈ ਬੀਡੀਓ ਤੇ ਪੰਚਾਇਤ ਸੈਕਟਰੀ ਵੀ ਬਣਾ ਸਕਦਾ ਸੀਗਾ। ਜਦੋਂ ਆਪਾਂ ਲੋਕਾਂ ਨੇ ਉਹਨਾਂ ਨੂੰ ਨਵਾਜ਼ ਕੇ ਅਸੈਂਬਲੀ 'ਚ ਭੇਜਿਆ ਔਰ ਉਹ ਅਸੈਂਬਲੀ ਤੋਂ ਬਾਅਦ ਮੰਤਰੀ ਤੇ ਐਸਜੀਪੀਸੀ ਦੇ ਪ੍ਰਧਾਨ ਬਣੇ, ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਆਪਣੇ ਇਲਾਕੇ ਤੇ ਵਿਸ਼ੇਸ਼ ਤਵੱਜੋ ਦਿੰਦੇ, ਇਸ ਇਲਾਕੇ ਵਿੱਚ ਗਰੀਬਾਂ ਵਾਸਤੇ ਕੋਈ ਨਾ ਕੋਈ ਅੱਛੀ ਇੰਡਸਟਰੀ ਲੈ ਕੇ ਆਉਂਦੇ, ਕੋਈ ਵੱਡਾ ਕਾਰਖਾਨਾ ਲੱਗਦਾ ਜਿਹਦੇ ਵਿੱਚ 6, 7, 8 ਹਜ਼ਾਰ ਸਾਡੇ ਗਰੀਬ ਬੱਚਿਆਂ ਨੂੰ ਮੁਲਾਜ਼ਮਤ ਮਿਲ ਸਕਦੀ। ਫਿਰ ਮੈਂ ਮੰਨਦਾ ਕਿ ਹਾਂ, ਇਹਨਾਂ ਨੇ ਆਪਣੇ ਇਲਾਕੇ ਦੇ ਲੋਕਾਂ ਦਾ ਜਿਹੜਾ ਵੋਟਾਂ ਪਾਈਆਂ ਸੀ, ਉਹਦਾ ਜਿਹੜਾ ਸਤਿਕਾਰ ਆ, ਉਹ ਕੰਮ ਦੀ ਸ਼ਕਲ ਵਿੱਚ ਮੋੜਿਆ ਵਾ। ਕੋਈ ਵੱਡਾ ਹਸਪੀਟਲ ਬਣਾ ਦਿੰਦੇ, ਕੋਈ ਵੱਡਾ ਕਾਲਜ ਬਣਾ ਦਿੰਦੇ, ਤਾਂ ਫਿਰ ਮੈਨੂੰ ਸਮਝ ਲੱਗਦੀ ਕਿ ਕੁਝ ਕੀਤਾ ਉਹਨਾਂ ਨੇ, ਕਿਸੇ ਨੂੰ ਮੁਲਾਜ਼ਮਤ ਦਵਾ ਦਿੰਦੇ। ਕੋਈ ਵੀ ਪ੍ਰਾਪਤੀ ਭੈਣੋ ਤੇ ਭਰਾਵੋ, ਪਿਛਲੇ 15 ਸਾਲਾਂ ਤੇ ਉਹਨਾਂ ਦੇ ਬਤੌਰ ਐਮਐਲਏ, 10 ਸਾਲ ਅਕਾਲੀਆਂ ਦੀ ਸਰਕਾਰ, ਇੱਕ ਵੀ ਪ੍ਰਾਪਤੀ ਨਹੀਂ ਗਿਣਾ ਸਕਦੇ। ਔਰ ਇੱਥੇ ਬਸ ਨਹੀਂ, ਬਲਕਿ ਉਲਟਾ ਕੰਮ ਹੋਇਆ ਵਾ। ਇਹ ਜਿਹੜਾ ਆਪਣਾ ਢਿਲਵਾਂ ਦਾ ਇਲਾਕਾ, ਆਪਾਂ ਬੇਟ ਦੇ ਇਲਾਕੇ 'ਚ ਬੈਠੇ ਆ, ਪਰਲੇ ਪਾਸੇ ਆਪਣੇ ਨਾਲ ਦਰਿਆ ਵਾ, ਔਰ ਆਪਾਂ ਇੱਥੋਂ ਸ਼ੁਰੂ ਹੋ ਕੇ ਢਿਲਵਾਂ ਟੱਪ ਕੇ ਪਰੇ ਸੁਲਤਾਨਪੁਰ ਤੱਕ ਕਿਤੇ ਵੀ ਕੋਈ ਅੱਛਾ ਕਾਲਜ, ਕੋਈ ਅੱਛਾ ਪੜ੍ਹਾਈ ਵਾਸਤੇ ਕੋਈ ਇੰਸਟੀਟਿਊਸ਼ਨ ਨਹੀਂਗਾ। ਔਰ ਇੱਕ ਇੰਸਟੀਟਿਊਸ਼ਨ ਅਸੀਂ ਕੋਸ਼ਿਸ਼ ਕੀਤੀ ਸੀਗੀ, ਢਿਲਵਾਂ ਤੋਂ ਪਰਲੇ ਪਾਸੇ ਪਿੰਡ ਜਾਤੀਕੇ ਦੇ ਵਿੱਚ ਅਸੀਂ 10 ਏਕੜ ਜ਼ਮੀਨ ਫ੍ਰੀ ਦਿੱਤੀ। ਮੈਂ ਜਦੋਂ ਐਮਐਲਏ ਸੀਗਾ, badal ਸਾਹਿਬ ਨੂੰ ਵਿਧਾਨ ਸਭਾ ਦੇ ਵਿੱਚ ਜਾ ਕੇ ਮਿਲ ਕੇ ਸਮਝਾਇਆ ਕਿ ਜਿਹੜਾ 16 ਕਰੋੜ ਰੁਪਏ ਦਾ ਇੱਕ ਆਈਟੀਆਈ ਆਇਆ ਸੀਗਾ, ਇੱਕ ਵੱਡਾ ਆਪਣੇ ਕੋਲ ਇੰਸਟੀਚਿਊਟ ਆਇਆ ਸੀ, ਜਿੱਥੇ ਸਾਡੇ ਬੱਚੇ ਇਲੈਕਟ੍ਰੀਸ਼ੀਅਨ ਬਣ ਸਕਦੇ ਸੀ, ਪਲੰਬਰ ਬਣ ਸਕਦੇ ਸੀ, ਕਈ ਤਰ੍ਹਾਂ ਦੇ ਕੋਰਸ ਸੀਗੇ, ਹੁਨਰ ਸਿੱਖ ਸਕਦੇ ਸੀਗੇ। ਔਰ ਲੇਕਿਨ badal ਨੇ ਮੈਨੂੰ ਜਵਾਬ ਦਿੱਤਾ ਕਿ ਮੈਂ ਐਮਐਲਏ ਮੈਂ ਸੀਗਾ, ਤੁਸੀਂ ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ ਸੀ, ਕਿ ਨਹੀਂ, ਮੈਂ ਬੀਬੀ ਦੇ ਕਹਿਣ ਤੇ ਇਹ ਆਈਟੀਆਈ 16 ਕਰੋੜ ਰੁਪਏ ਦਾ ਇੱਕ ਵੱਡਾ ਇੱਕ ਕਾਲਜ ਸੀ ਬਣਨਾ, ਉਹ ਬੀਬੀ ਆਪਣੇ ਬੇਗੋਵਾਲ ਦੇ ਵਿੱਚ ਲੈ ਗਈ। ਬੇਗੋਵਾਲ ਵਿੱਚ ਆਲਰੇਡੀ ਇੱਕ ਕਾਲਜ ਬੇਗੋਵਾਲ ਚੱਲਦਾ, 8 ਕਿਲੋਮੀਟਰ ਤੇ ਦੂਰ ਤੇ ਸਰਕਾਰੀ ਕਾਲਜ ਸੀਗਾ, 8 ਕਿਲੋਮੀਟਰ ਉਰਲੇ ਪਾਸੇ ਨਡਾਲੇ ਵਿੱਚ ਇੱਕ ਗੁਰੂ ਨਾਨਕ ਪ੍ਰੇਮਸਰ ਕਰਮਸਰ ਕਾਲਜ ਆਲਰੇਡੀ ਚੱਲਦਾ। ਜਿੱਥੇ ਪਹਿਲਾਂ ਹੀ ਸਭ ਕੁਝ ਸੀ, ਉੱਥੇ ਇੱਕ ਕਾਲਜ ਹੋਰ ਲਾਤਾ, ਜਦ ਕਿ ਅਗਰ ਢਿਲਵਾਂ ਦੀ ਬੈਲਟ ਵਿੱਚ ਦਿੱਤਾ ਜਾਂਦਾ ਤੇ ਆਪਾਂ ਨੂੰ ਸਾਰਿਆਂ ਨੂੰ ਬਹੁਤ ਫਾਇਦਾ ਹੋਣਾ ਸੀ। ਇਸ ਲਈ ਮੈਂ ਇਸ ਵਾਰ ਆਪਣੇ ਢਿਲਵਾਂ ਬੈਲਟ ਦੇ ਲੋਕਾਂ ਵਾਸਤੇ, ਬੇਟ ਏਰੀਏ ਦੇ ਲੋਕਾਂ ਵਾਸਤੇ ਇਹ ਵਾਅਦਾ ਕਰਕੇ ਚੱਲਿਆ ਵਾਂ ਕਿ ਇਸ ਢਿਲਵਾਂ ਦੀ ਬੈਲਟ ਵਿੱਚ ਅਸੀਂ ਜਿੱਦਣ ਗੁਰੂ ਸਾਹਿਬ ਦੀ ਕਿਰਪਾ ਨਾਲ aam aadmi party ਦੀ ਸਰਕਾਰ ਬਣਾਵੇਗੀ, ਅਸੀਂ ਇੱਕ ਲੜਕੀਆਂ ਦਾ ਪੂਰਾ ਵੱਡਾ ਡਿਗਰੀ ਕਾਲਜ ਖੋਲਾਂਗੇ ਇੱਥੇ ਲਾਗੇ। ਔਰ ਇੱਕ ਵਿਤਕਰਾ ਹੋਰ ਤੁਹਾਨੂੰ ਸੁਣਾਉਣਾ ਚਾਹੁੰਦਾ ਕਿ ਇੱਕ ਆਪਣੇ ਤੋਂ ਸੁਭਾਨਪੁਰ ਦੇ ਨੇੜੇ ਆਪਣਾ ਰਮੀਦੀ ਪਿੰਡ ਹੈ, ਇੱਕ ਬਹੁਤ ਵੱਡਾ ਹਸਪਤਾਲ ਇਸ ਕੇਂਦਰ ਦੀ ਸਰਕਾਰ ਨੇ Punjab ਨੂੰ ਦਿੱਤਾ ਸੀ, ਉਸ ਦਾ ਨਾਮ ਹੈਗਾ All India Institute of Medical Sciences, ਉਹਦਾ ਛੋਟਾ ਨਾਮ ਹੈ ਏਮਸ। ਤੁਸੀਂ ਸਾਰਿਆਂ ਨੇ ਪੀਜੀਆਈ ਦਾ ਨਾਮ ਸੁਣਿਆ। ਪੀਜੀਆਈ ਨਾਲੋਂ 4 ਗੁਣਾ ਵੱਡਾ ਹਸਪਤਾਲ Punjab ਦੇ ਵਿੱਚ ਬਣਨਾ ਸੀਗਾ। 50,000 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਸ਼ਹਿਰ ਬਣਨਾ ਸੀ ਆਪਣੇ, ਔਰ ਉਹਦਾ ਫੈਸਲਾ ਹੋਇਆ ਸੀਗਾ ਕਿ ਉਹਨੂੰ ਇਸ ਜਗ੍ਹਾ ਤੇ ਦਿਓ ਜਿੱਥੇ Punjab ਦੇ ਸਾਰੇ ਜ਼ਿਲ੍ਹਿਆਂ ਦੇ ਲੋਕ ਪਹੁੰਚ ਸਕਣ। ਰਮੀਦੀ ਪਿੰਡ ਵਿੱਚ 250 ਏਕੜ ਜ਼ਮੀਨ ਸਾਡੀ ਪਾਰਟੀ ਦਾ ਸਰਪੰਚ ਬਲਜੀਤ ਸਿੰਘ, ਉਸਨੇ ਬਿਨਾਂ ਕਿਸੇ ਪੈਸੇ ਤੋਂ ਸਰਕਾਰ ਨੂੰ ਦੇਤੀ। ਡੀਸੀ ਕਪੂਰਥਲਾ ਨੇ ਸਰਵੇ ਕਰ ਲਿਆ, ਫੈਸਲਾ ਹੋ ਗਿਆ ਕਿ ਇਹ ਹਸਪਤਾਲ ਰਮੀਦੀ ਸੁਭਾਨਪੁਰ ਵਿੱਚ ਲੱਗਣਾ ਚਾਹੀਦਾ। ਤੇ ਚੰਦ ਦਿਨਾਂ ਬਾਅਦ ਅਸੀਂ ਪੜਿਆ ਕਿ ਬੀਬੀ harsimrat ਕੌਰ ਨੇ ਆਪਣੇ ਪ੍ਰਧਾਨ ਮੰਤਰੀ ਤੇ ਦਬਾਅ ਪਾ ਕੇ, ਆਪਣੇ ਸਹੁਰਾ ਸਾਹਿਬ ਤੇ ਦਬਾਅ ਪਾ ਕੇ ਇਹ ਜਿਹੜਾ All India Institute Medical Sciences ਹਸਪਤਾਲ ਸੀਗਾ, ਇਸ ਨੂੰ ਬਠਿੰਡੇ ਲੈ ਜਾਣ ਦਾ ਫੈਸਲਾ ਕੀਤਾ। ਤੁਹਾਨੂੰ ਪਤਾ ਹੋਣਾ ਕਿ ਅੱਜ ਤੋਂ ਲਗਭਗ 1 ਮਹੀਨਾ ਪਹਿਲਾਂ ਪ੍ਰਧਾਨ ਮੰਤਰੀ modi ਜੀ ਆਏ ਸੀਗੇ ਬਠਿੰਡੇ, ਉੱਥੇ ਉਸ ਹਸਪਤਾਲ ਦਾ ਨੀਂਹ ਪੱਥਰ ਰੱਖ ਕੇ ਗਏ। ਔਰ ਜਦੋਂ ਇਹਨਾਂ ਨੇ ਪਿਛਲੀਆਂ ਗਰਮੀਆਂ 'ਚ ਫੈਸਲਾ ਲਿਆ, ਅਸੀਂ ਇਸ ਫੈਸਲੇ ਦਾ ਡਟ ਕੇ ਵਿਰੋਧ ਕੀਤਾ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਲੈ ਕੇ Jalandhar ਸਾਰਾ ਅਸੀਂ ਅਖਬਾਰਾਂ ਵਾਲੇ, ਮੀਡੀਆ ਵਾਲੇ ਬੁਲਾਏ ਔਰ ਮੈਂ ਕਿਹਾ ਕਿ ਇਹ ਗਲਤ ਫੈਸਲਾ ਹੋ ਰਿਹਾ ਵਾ, ਇਹ ਹਸਪਤਾਲ ਇੱਥੇ ਸੁਭਾਨਪੁਰ ਰਮੀਦੀ ਲੱਗੇਗਾ ਅਗਰ, ਇੱਥੇ ਸਾਰੇ ਦੁਆਬੇ ਨੂੰ ਅਤੇ ਮਾਲਵੇ ਦੇ ਹਿੱਸੇ ਨੂੰ ਫਾਇਦਾ ਹੋਵੇਗਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਨਵਾਂ ਸ਼ਹਿਰ, Jalandhar, ਕਪੂਰਥਲਾ, ਮੋਗਾ। ਅਗਰ ਕੋਈ ਬੰਦਾ ਬਿਮਾਰ ਹੁੰਦਾ, ਕੈਂਸਰ, ਵੱਡੇ ਰੋਗ ਲੱਗਦੇ, ਕਿਉਂਕਿ ਹਸਪਤਾਲ ਉਹ ਬਹੁਤ ਵੱਡਾ ਪੀਜੀਆਈ ਤੋਂ ਬਣਨਾ ਸੀਗਾ ਤੇ ਘੰਟੇ ਡੇਢ ਘੰਟੇ ਵਿੱਚ ਕੋਈ ਵੀ ਆਦਮੀ ਉੱਥੇ ਪਹੁੰਚ ਸਕਦਾ ਸੀਗਾ ਰਮੀਦੀ ਸੁਭਾਨਪੁਰ। ਲੇਕਿਨ ਬੜੇ ਦੁੱਖ ਨਾਲ ਕਹਿਣਾ ਪਿਆ ਕਿ ਇਹਨਾਂ ਨੇ ਉਹ ਹਸਪਤਾਲ ਚੁੱਕ ਕੇ ਬਠਿੰਡੇ ਲੈ ਗਏ। ਬਠਿੰਡੇ ਲਿਜਾਣ ਦਾ ਮਤਲਬ ਆ ਕਿ Punjab ਦੀ ਇੱਕ ਨੁੱਕਰ ਤੇ ਲੈ ਗਏ। ਉਹਦਾ ਮਤਲਬ ਇਹ ਆ ਕਿ ਰਾਜਸਥਾਨ ਦੇ ਲੋਕਾਂ ਨੂੰ ਫਾਇਦਾ ਹੋਇਆ ਔਰ ਹਰਿਆਣੇ ਦੇ ਲੋਕਾਂ ਨੂੰ ਫਾਇਦਾ ਹੋਊਗਾ। ਔਰ ਜਦੋਂ ਮੈਂ ਮੁਜ਼ਾਹਰਾ ਕੀਤਾ Jalandhar ਵਿੱਚ ਜਾ ਕੇ, ਅਖਬਾਰਾਂ ਵਾਲਿਆਂ ਨੇ ਟੈਲੀਫੋਨ ਕਰਕੇ ਬੀਬੀ ਜਗੀਰ ਕੌਰ ਨੂੰ ਪੁੱਛਿਆ ਕਿ Sukhpal Singh Khaira ਨੇ ਅੱਜ ਧਰਨਾ ਲਾਇਆ ਵਾ ਔਰ ਏਮਸ ਹਸਪਤਾਲ ਨੂੰ badal ਸਰਕਾਰ ਵੱਲੋਂ ਸੁਭਾਨਪੁਰੋਂ ਚੁੱਕ ਕੇ ਬਠਿੰਡੇ ਜਾਣ ਦਾ ਵਿਰੋਧ ਕੀਤਾ, ਤੁਹਾਡਾ ਕਹਿਣਾ ਕੀ ਹੈ? ਜਗੀਰ ਕੌਰ ਨੇ ਅਖਬਾਰਾਂ ਵਾਲਿਆਂ ਨੂੰ ਕਿਹਾ ਕਿ ਜੋ badal ਨੇ ਫੈਸਲਾ ਕੀਤਾ ਵਾ ਬਠਿੰਡੇ ਲਿਜਾਣ ਦਾ ਹਸਪਤਾਲ, ਮੈਂ ਉਹਨਾਂ ਦੀ ਮਦਦ ਕਰਦੀ ਹਾਂ। ਉਹਨੇ ਆਪਣੇ ਇਲਾਕੇ ਦੀ ਮਦਦ ਨਹੀਂ ਕੀਤੀ। ਵੋਟਾਂ ਤੁਸੀਂ ਪਾਉਂਦੇ ਹੋ, ਐਮਐਲਏ ਅਸੀਂ ਬਣਾਉਂਦੇ ਆ, ਉਹਦੀ ਸ਼ਾਨ ਅਸੀਂ ਬਣਾਈ ਆ, ਲੇਕਿਨ ਸਾਡਾ ਇੱਕ ਬਹੁਤ ਵੱਡਾ ਹਸਪਤਾਲ ਚੁੱਕ ਕੇ ਇਹਨੇ ਬਠਿੰਡੇ ਦੇ ਕਰਤਾ। ਅਗਰ ਭੈਣੋ ਤੇ ਭਰਾਓ ਮੈਂ ਹੁੰਦਾ ਨਾ, ਮੈਨੂੰ ਲੋੜ ਪੈਂਦੀ, ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਸੀਗਾ, ਲੇਕਿਨ ਮੈਂ ਹਸਪਤਾਲ ਇੱਥੇ ਬਣਾ ਕੇ ਜਾਣਾ ਸੀ, ਅਸੀਂ ਬਠਿੰਡੇ ਨਹੀਂ ਸੀ ਜਾਣ ਦੇਣਾ।
ਔਰ ਇਹਦਾ ਮਹਿਜ਼ ਲਫ਼ਜ਼ਾਂ ਨਾਲ ਨਹੀਂ, ਮੇਰੇ ਪਿਤਾ ਜੀ ਦਾ ਇਹ ਇਤਿਹਾਸ ਹੈ। ਸਰਦਾਰ ਸੁਖਜਿੰਦਰ ਸਿੰਘ ਵਿੱਦਿਆ ਮੰਤਰੀ ਬਣੇ ਦੂਸਰੀ ਵਾਰੀ ਜਦੋਂ 1985 ਦੇ ਵਿੱਚ, ਤੇ 86 ਦੇ ਵਿੱਚ ਉਹਨਾਂ ਦੀ ਸਰਕਾਰ, ਬਰਨਾਲਾ ਸਾਹਿਬ ਦੀ ਸਰਕਾਰ ਨੇ ਦਰਬਾਰ ਸਾਹਿਬ ਵਿੱਚ police ਭੇਜਤੀ ਸੀ। ਮੇਰੇ ਪਿਤਾ ਜੀ ਨੇ ਵਿੱਦਿਆ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ। ਲੋਕੀ ਚੌਕੀਦਾਰਾ ਨਹੀਂ ਛੱਡਦੇ ਪਿੰਡਾਂ ਦੇ ਵਿੱਚ। ਇਹ ਸਾਡਾ ਰਿਕਾਰਡ ਆ ਕਿ ਜਿੱਦਣ ਕੋਈ ਕੰਮ ਲੜਾਈ ਪੜ੍ਹਾਈ ਦਾ ਆ ਜੇ ਆਪਣੇ ਲੋਕਾਂ ਦੇ ਵਾਸਤੇ, ਮੇਰਾ ਤੁਹਾਡੇ ਨਾਲ ਪ੍ਰਣ ਹੈ ਕਿ ਮੈਂ ਤੁਹਾਡੇ ਨਾਲ ਖੜਾ ਹੋਊਂਗਾ, ਭਾਵੇਂ ਦੂਜੇ ਪਾਸੇ ਕੋਈ ਵੱਡੇ ਤੋਂ ਵੱਡਾ ਆਦਮੀ ਹੋਵੇ। ਇੱਥੇ ਹੀ ਬਸ ਨਹੀਂ, ਆਪਾਂ ਆ ਜਿੰਨੇ Punjab ਦੇ ਵਿੱਚ ਧੱਕੇ ਹੋਏ ਪਿਛਲੇ ਚੰਦ ਸਾਲਾਂ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਦਰਜਨਾਂ ਵਾਰੀ ਹੋਈ, ਔਰ ਜਦੋਂ ਮਾਲਵੇ ਦੇ ਲੋਕਾਂ ਨੇ ਇਕੱਠੇ ਹੋ ਕੇ ਬਹਿਬਲ ਕਲਾਂ ਪਿੰਡ ਵਿੱਚ ਸ਼ਾਂਤਮਈ ਮੁਜ਼ਾਹਰਾ ਕੀਤਾ, ਉੱਥੇ ਬਾਦਲਾਂ ਦੀ police ਨੇ ਜਾ ਕੇ ਦੋ ਨੌਜਵਾਨਾਂ ਨੂੰ ਗੋਲੀ ਮਾਰ ਕੇ ਮਾਰਤਾ। ਉਹਨਾਂ ਦੇ ਭੋਗ ਤੇ ਮੈਂ ਗਿਆ ਸੀਗਾ, ਬਰਗਾੜੀ ਵਿੱਚ ਭੋਗ ਪਿਆ। ਔਰ ਪੰਥ ਦਾ ਠੇਕਾ ਅਕਾਲੀਆਂ ਤੇ ਬੀਬੀ ਜਗੀਰ ਕੌਰ ਨੇ ਚੁੱਕਿਆ ਵਾ। ਕਹਿੰਦੇ ਨੇ ਅਸੀਂ ਧਰਮ ਦੇ ਠੇਕੇਦਾਰ ਆ, ਲੇਕਿਨ ਜਦੋਂ ਸਿੱਖ ਨੌਜਵਾਨ ਮਾਰੇ ਗਏ ਗੋਲੀ ਦੇ ਨਾਲ, ਉਹਨਾਂ ਦੇ ਭੋਗ ਤੇ ਭੈਣੋ ਤੇ ਭਰਾਓ ਮੈਂ ਗਿਆ ਸੀਗਾ। ਇੱਕ sukhbir badal ਦੀ ਬੱਸ ਨੇ ਮੋਗੇ ਦੇ ਨੇੜੇ ਇੱਕ ਦਲਿਤ ਲੜਕੀ ਨੂੰ ਪਹਿਲਾਂ ਉਹਨੂੰ ਛੇੜਿਆ ਗਿਆ, ਫਿਰ ਉਸ ਨੂੰ ਧੱਕਾ ਮਾਰ ਕੇ ਥੱਲੇ ਕੁਚਲ ਕੇ ਮਾਰ ਦਿੱਤਾ। ਉੱਥੇ ਉਸ ਲੜਕੀ ਦੀ ਮਦਦ ਕਰਨ ਵਾਸਤੇ ਮੈਂ ਗਿਆ ਸੀਗਾ, ਬੀਬੀ ਜਗੀਰ ਕੌਰ ਨਹੀਂ ਗਈ, ਕੋਈ ਅਕਾਲੀ ਨਹੀਂ ਉੱਥੇ ਵੜਿਆ। ਉਸ ਤੋਂ ਪਹਿਲਾਂ ਸ਼ਿਵਲਾਲ ਡੋਡਾ ਇੱਕ ਅਬੋਹਰ ਦਾ ਬਹੁਤ ਵੱਡਾ ਸ਼ਰਾਬ ਦਾ ਕਾਰੋਬਾਰੀ ਸੀਗਾ। ਇੱਕ ਸਾਲ ਪਹਿਲਾਂ ਉਹਦੇ ਫਾਰਮ ਹਾਊਸ ਤੇ, ਉਹ ਇਲੈਕਸ਼ਨਾਂ ਲੜਦਾ, sukhbir badal ਦਾ ਬੰਦਾ ਵਾ, ਉਹਦੇ ਫਾਰਮ ਹਾਊਸ ਤੇ ਦਲਿਤਾਂ ਦੀਆਂ ਬਾਹਾਂ ਵੱਢਤੀਆਂ, ਲੱਤਾਂ ਵੱਢਤੀਆਂ, ਕਤਲ ਕੀਤੇ ਗਏ। ਉਹਦੀ ਕੋਈ ਸਾਰ ਨਹੀਂ ਲੈਣ ਗਿਆ, ਕੋਈ ਅਕਾਲੀ ਉਹਨਾਂ ਦੀ ਮਦਦ ਨਹੀਂ ਕਰਨ ਗਿਆ। ਮੈਂ ਉੱਥੇ ਪਹੁੰਚਿਆ ਸੀ। ਜਿੱਥੇ ਕਿਤੇ ਕਿਸਾਨ ਮਰਦੇ ਨੇ, ਜਿੱਥੇ ਕਿਤੇ ਮਜ਼ਦੂਰ ਮਰਦਾ ਰਿਹਾ ਵਾ, ਉਹਨਾਂ ਦੇ ਕੋਲ ਮੈਂ ਪਹੁੰਚਦਾ ਰਿਹਾ। ਇਹ ਸਾਰੇ ਕੰਮਕਾਰ ਜੋ ਦੋ ਦਹਾਕਿਆਂ ਵਿੱਚ ਮੈਂ ਮਿਹਨਤ ਕੀਤੀ, ਜੋ ਗਰੀਬਾਂ, ਕਿਸਾਨਾਂ, ਮਜ਼ਦੂਰਾਂ, ਕਿਰਤੀਆਂ, ਕਾਮਿਆਂ, ਵਪਾਰੀਆਂ, ਇਹਨਾਂ ਲੋਕਾਂ ਦੇ ਹੱਕ ਵਿੱਚ ਜਦੋਂ ਆਵਾਜ਼ ਉਠਾਈ ਤਾਂ ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੇ ਇਹ ਫੈਸਲਾ ਲਿਆ ਕਿ ਅਸੀਂ ਇਲੈਕਸ਼ਨਾਂ ਵਿੱਚ aam aadmi party ਦਾ ਮਦਦ ਕਰਾਂਗੇ ਤੇ Sukhpal Singh Khaira ਦੀ ਮਦਦ ਕਰਾਂਗੇ। ਹਰ ਪਿੰਡ ਵਿੱਚ NRI, ਅੱਜ ਵੀ ਤੁਹਾਡੇ ਜੋਸ਼ੀ ਪਰਿਵਾਰ ਦੇ ਵਿੱਚੋਂ ਹਰ ਪਿੰਡ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਵਿਦੇਸ਼ਾਂ ਚੋਂ NRI ਚੱਲ ਕੇ ਅੱਜ Punjab ਦੀਆਂ ਚੋਣਾਂ 'ਚ ਆਏ ਨੇ, ਆਪਣੇ ਭੁਲੱਥ ਦੀਆਂ ਚੋਣਾਂ ਵਿੱਚ NRI ਹਿੱਸਾ ਲੈਣ ਆਏ ਨੇ, ਤੁਹਾਨੂੰ ਪ੍ਰੇਰਨ ਵਾਸਤੇ ਵਿਦੇਸ਼ਾਂ ਤੋਂ ਹਜ਼ਾਰਾਂ ਕਿਲੋਮੀਟਰ ਦੂਰੋਂ ਚੱਲ ਕੇ ਆਏ ਨੇ ਭੈਣ। ਇਸ ਲਈ ਮੈਂ ਤੁਹਾਨੂੰ ਕਹਿਣ ਆਇਆ ਕਿ ਆਪਾਂ ਸਭ ਕੁਝ ਦੇਖ ਲਿਆ ਇਹਨਾਂ ਦਾ, ਇਹਨਾਂ ਨੂੰ ਤਿੰਨ ਵਾਰ ਪਰਖ ਲਿਆ। 10 ਸਾਲ akali dal ਦੀ ਸਰਕਾਰ, ਹਨੇਰਾ ਹੀ ਹਨੇਰਾ Punjab ਦੇ ਵਿੱਚ ਭੈਣੋ। ਇੰਨੇ ਨਸ਼ੇ ਵਾੜ ਦਿੱਤੇ ਸਾਡੇ ਸਮਾਜ ਦੇ ਵਿੱਚ, ਮਾਫ ਕਰਨਾ, ਕੋਈ ਦਿਨ ਇਦਾਂ ਦਾ ਨਹੀਂਗਾ ਜਿੱਦਣ ਮੈਨੂੰ ਪਿੰਡਾਂ 'ਚ ਲੋਕੀ ਨਾਲ ਲੈ ਕੇ ਜਾਂਦੇ ਨੇ ਕਿ ਸਾਡੇ ਪਿੰਡ ਚਲੋ, ਫਲਾਂ ਸਾਡਾ ਬੱਚਾ ਜਿਹੜਾ ਹੈਗਾ ਉਹ ਨਸ਼ੇ ਦੇ ਕਰਕੇ ਉਹਦੀ 27 ਸਾਲ, 32 ਸਾਲ, 35 ਸਾਲ, ਜਿਹੜੀ ਕੋਈ ਉਮਰ ਨਹੀਂ ਆ ਮਰਨ ਦੀ, ਕਿਉਂਕਿ ਇੰਨਾ ਨਸ਼ਾ Punjab ਦੇ ਵਿੱਚ, ਕੀ ਚਿੱਟਾ, ਕੀ ਸਮੈਕ, ਕੀ ਡੋਡੇ, ਤਰ੍ਹਾਂ ਤਰ੍ਹਾਂ ਦੇ ਲੋਕੀ ਟੀਕੇ ਲਾ ਰਹੇ ਨੇ ਸਾਰੇ ਆਪਣੇ ਵਿੱਚ, ਕਿਉਂਕਿ ਜਦ ਸਾਡੇ ਬੱਚਿਆਂ ਨੂੰ ਪੜ੍ਹ ਲਿਖਣ ਤੋਂ ਬਾਅਦ ਕੋਈ ਨੌਕਰੀ ਨਹੀਂ ਗੀ ਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਆਮਦਨ ਨਹੀਂ ਗੀ। ਆਹ ਜਿਹੜੀ ਮਾੜੀ ਮੋਟੀ ਖੁਸ਼ਹਾਲੀ ਤੁਹਾਨੂੰ ਦਿਸਦੀ ਆਲੇ ਦੁਆਲੇ, ਇਹ ਜਿਹੜੇ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਗਏ, ਉਹਨਾਂ ਦੀ ਕਮਾਈ ਆ। ਇੱਥੇ ਕੋਈ ਕਮਾਈ ਨਹੀਂ ਸੀਗੀ। ਇੱਥੇ ਜਿਹਨਾਂ ਲੋਕਾਂ ਦੇ ਕੋਲ ਜ਼ਮੀਨ ਹੈ ਨਹੀਂ ਗੀ ਜਾਂ ਜਿਹੜਾ ਲੋਕਾਂ ਦੇ ਕੋਲ ਬਿਲਕੁਲ ਕੱਲੀ ਜ਼ਮੀਨ ਹੀ ਆ, ਜਿਨ੍ਹਾਂ ਦੇ ਕੋਲ ਕੋਈ ਹੋਰ ਸਾਧਨ ਨਹੀਂ, ਬੱਚਾ ਬਾਹਰ ਨਹੀਂ ਗਿਆ, ਉਹਨਾਂ ਦੀ ਅੱਜ ਜ਼ਿੰਦਗੀ ਜਿਹੜੀ ਆ ਉਹ ਬਹੁਤ ਬਹੁਤ ਨਾਜ਼ੁਕ ਤੇ ਬਹੁਤ ਤਰਸਯੋਗ ਹਾਲਾਤਾਂ ਵਿੱਚ। ਮੈਂ ਪਿੰਡਾਂ 'ਚ ਗਿਆ ਵਾਂ, ਇੱਥੇ ਮਕਾਨਾਂ ਦੀ ਗੱਲ ਕੀਤੀ, ਮੇਰੇ ਵੀਰ ਗੁਰਦੇਵ ਸਿੰਘ ਜੀ ਨੇ ਮੈਨੂੰ ਕਿਹਾ ਵਾ, ਮੈਂ ਮਕਾਨਾਂ 'ਚ, ਮੈਂ ਆਹ ਢਿਲਵਾਂ ਦਾ, ਵੈਸੇ ਤਾਂ ਮੇਰਾ ਖਿਆਲ ਤੁਹਾਡੇ ਪਿੰਡ ਵੀ ਮੇਰੇ ਘਰੋਂ ਹੋ ਕੇ ਗਈ, ਇਕੱਲੇ ਇਕੱਲੇ ਘਰ 'ਚ ਘੁੰਮ ਕੇ ਗਈ। ਅਸੀਂ ਤਾਂ ਲਗਭਗ ਭੁਲੱਥ ਦਾ ਕੋਈ ਘਰ ਨਹੀਂ ਛੱਡਿਆ, ਚਾਹੇ ਮੇਰਾ ਬੇਟਾ ਗਿਆ, ਚਾਹੇ ਮੈਂ ਗਿਆ, ਚਾਹੇ ਮੇਰੀ ਘਰਵਾਲੀ ਗਈ ਆ, ਅਸੀਂ ਹਰ ਗਰੀਬ ਦਾ ਘਰ ਜਾ ਕੇ ਖੜਕਾਇਆ। ਔਰ ਮੈਂ ਜਿੱਦਣ ਢਿਲਵਾਂ ਅਫਤਾਪੁਰ ਮੁਹੱਲਾ ਵਾ ਜਿਹੜਾ ਥਾਣੇ ਦੇ ਪਿਛਲੇ ਪਾਸੇ ਹੈ, ਮੈਂ ਜਦੋਂ ਉਹਨਾਂ ਗਰੀਬਾਂ ਦੇ ਘਰ ਵਿੱਚ ਗਿਆ ਤਾਂ ਮੈਂ ਆਪ ਦੇਖਿਆ ਵਾ ਕਿ ਇੱਕ ਇੱਕ ਮਰਲੇ ਵਿੱਚ ਦੋ ਦੋ ਤਿੰਨ ਤਿੰਨ ਪਰਿਵਾਰ ਰਹਿ ਰਹੇ ਨੇ, ਇੱਕ ਇੱਕ ਮਰਲੇ ਵਿੱਚ। ਇੱਕ ਪਾਸੇ ਜਿਹੜਾ ਮੈਂ ਅੰਬਾਨੀਆਂ ਦਾ ਨਾਂ ਲਿਆ ਸੀਗਾ, ਦੋ ਭਰਾ ਨੇ ਸਿਰਫ, ਭੈਣੋ ਤੇ ਭਰਾਓ, ਇਸ ਦੇਸ਼ ਵਿੱਚ ਜਿਹੜੇ ਵੱਡੇ ਉਦਯੋਗਪਤੀ ਮੁਕੇਸ਼ ਅੰਬਾਨੀ ਤੇ ਅਨਿਲ ਅੰਬਾਨੀ, ਦੋ ਭਰਾਵਾਂ ਦੇ ਕੋਲ 10 ਲੱਖ ਕਰੋੜ ਰੁਪਏ ਦਾ ਸਰਮਾਇਆ ਵਾ, 10 ਲੱਖ ਕਰੋੜ ਰੁਪਏ ਦਾ ਸਰਮਾਇਆ। ਤੇ ਇੱਥੇ ਇੱਕ ਮਰਲੇ ਦੇ ਵਿੱਚ ਤਿੰਨ ਤਿੰਨ ਪਰਿਵਾਰ ਰਹਿ ਰਹੇ ਨੇ। ਔਰ ਇਹ ਵੀ ਘਰ ਦੇਖੇ ਜਿਹੜੇ ਫਿਰਨੀਆਂ ਤੋਂ 6-6 ਫੁੱਟ ਡੂੰਘੇ ਨੇ, ਮੇਰਾ ਖਿਆਲ ਚੱਕੋਕੀ ਦੇ ਵਿੱਚ ਵੀ ਇਹੋ ਜਿਹੇ ਘਰ ਜ਼ਰੂਰ ਹੋਣਗੇ। ਇਹ ਵੀ ਘਰ ਦੇਖੇ ਜਿਹੜੇ ਅੱਜ 21ਵੀਂ ਸਦੀ 'ਚ ਜਿੱਥੇ ਲੋਕੀ ਚੰਦ ਤੇ ਫਿਰਦੇ ਨੇ ਬਾਹਰਲੇ ਮੁਲਕਾਂ ਦੇ ਲੋਕ, ਤੇ ਸਾਡੇ ਲੋਕਾਂ ਦੇ ਘਰ ਜਿਹੜੇ ਨੇ ਉਹ ਬਾਲਿਆਂ ਦੀਆਂ ਛੱਤਾਂ ਵਾਲੇ ਨੇ, ਲੋਕਾਂ ਨੇ ਤਰਪਾਲਾਂ ਪਾਈਆਂ ਆਪਣੇ ਘਰਾਂ ਦੇ ਵਿੱਚ। ਇਸ ਲਈ ਮੈਂ ਤੁਹਾਨੂੰ ਕਹਿਣ ਆਇਆ ਵਾਂ, ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਨੇ ਕੁਝ ਦੂਰ ਅੰਦੇਸ਼ੀ ਨਾਲ ਨਹੀਂ ਸੋਚਿਆ, ਇਹਨਾਂ ਨੇ ਮਹਿਜ਼ ਆਪਾਂ ਨੂੰ ਵੋਟਾਂ ਲੈਣ ਦੇ ਨਜ਼ਰੀਏ ਦੇ ਨਾਲ ਬਹੁਤ ਪ੍ਰਚਾਰ ਕਰਕੇ ਤੇ ਛੋਟੀਆਂ-ਛੋਟੀਆਂ ਸਹੂਲਤਾਂ ਦੇ ਕੇ ਤੇ ਆਪਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਸਰਕਾਰ ਬਣੇ। ਅਸੀਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਜਿੰਨੇ ਗਰੀਬ ਲੋਕ ਨੇ ਜਿਹੜੇ ਬੇਘਰੇ ਨੇ, ਬਹੁਤ ਸਾਰੇ ਲੋਕ ਪਿੰਡਾਂ 'ਚ ਕਿਰਾਏ ਤੇ ਰਹਿ ਰਹੇ ਨੇ, ਜਿੰਨੇ ਗਰੀਬ ਲੋਕ ਨੇ ਜਿਹੜੇ ਬੇਘਰੇ ਨੇ, ਜਿਨ੍ਹਾਂ ਕੋਲ ਥਾਂ ਦੀ ਥੋੜ੍ਹ ਆ, ਅਸੀਂ ਸਭ ਗਰੀਬਾਂ ਵਾਸਤੇ ਅੱਛੇ ਸਾਦੇ ਤੇ ਨਵੇਂ ਮਕਾਨ ਬਣਾ ਕੇ ਦਿਆਂਗੇ Punjab ਵਿੱਚ। ਇਹ ਸਾਡੀ aam aadmi party ਦਾ ਵਾਅਦਾ ਵਾ। ਸੋ ਇਸ ਲਈ ਮੈਂ ਤੁਹਾਨੂੰ ਕਹਿਣ ਆਇਆ ਵਾਂ ਕਿ ਆਪਾਂ ਬਹੁਤ ਸਮਾਂ ਇਹਨਾਂ ਨੂੰ ਦੇਖ ਲਿਆ, ਬਹੁਤ ਵਾਰੀ ਜਿਤਾ ਦਿੱਤਾ। ਅੱਜ ਹੀ ਮੈਂ ਬੀਬੀ ਜਗੀਰ ਕੌਰ ਬਾਰੇ ਇੱਕ ਦੋ ਚਾਰ ਗੱਲਾਂ ਇਹਨਾਂ ਦੀ ਮਾਨਸਿਕਤਾ ਬਾਰੇ ਕਹਿਣਾ ਚਾਹੁੰਦਾ ਵਾਂ। ਅੱਜ ਇੱਕ ਪਾਸੇ ਆਪਣੇ ਜਵਾਈ ਨੂੰ ਟਿਕਟ ਦਵਾਈ ਹੋਈ ਹੈ ਭੁਪਿੰਦਰ ਸਿੰਘ ਨੂੰ, ਉਹਨੂੰ ਕਹਿ ਦਿੱਤਾ ਕਿ ਤੂੰ ਉਮੀਦਵਾਰ ਹੋਏਗਾ ਭੁਲੱਥ ਤੋਂ। ਇੱਕ ਪਾਸੇ ਅੱਜ ਤੱਕ ਕੋਸ਼ਿਸ਼ ਜਾਰੀ ਸੀ ਕਿਸੇ ਤਰੀਕੇ ਨਾਲ ਚੋਣਾਂ ਮੈਂ ਲੜਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੂੰ 5 ਸਾਲ ਦੀ ਕੈਦ ਹੋਈ ਹੋਈ ਹੈ। ਪਹਿਲਾਂ ਇੱਕ ਅਰਜ਼ੀ ਦਿੱਤੀ Punjab ਹਰਿਆਣਾ ਹਾਈ ਕੋਰਟ ਚੰਡੀਗੜ੍ਹ, ਜਿਹੜੀ ਅੱਜ ਅਖਬਾਰਾਂ ਵਿੱਚ ਖਬਰ ਲੱਗੀ ਹੋਈ ਹੈ।
ਉਹਨਾਂ ਨੂੰ ਕਹਿੰਦੇ ਕਿ ਮੇਰੀ ਸਜ਼ਾ ਜਿਹੜੀ ਆ ਉਸ ਤੇ ਰੋਕ ਲਾਈ ਜਾਵੇ, ਮੈਨੂੰ ਚੋਣਾਂ ਲੜਨ ਦੀ ਆਗਿਆ ਦਿੱਤੀ। ਇੱਕ ਪਾਸੇ ਆਪਣੇ ਜਵਾਈ ਦੀਆਂ ਫੋਟੋਆਂ ਲਾ ਕੇ ਕੈਂਡੀਡੇਟ ਬਣਾਇਆ ਵਾ, ਇੱਕ ਪਾਸੇ ਹਾਈ ਕੋਰਟ ਵਿੱਚ ਜਾ ਕੇ ਆਪ ਚੋਣਾਂ ਲੜਨ ਦੀ ਆਗਿਆ ਮੰਗ ਰਹੇ। ਹਾਈ ਕੋਰਟ ਨੇ ਕਾਟਾ ਲਾਤਾ, ਇਹਨਾਂ ਦੀ ਅਰਜ਼ੀ ਰੱਦ ਕਰ ਦਿੱਤੀ। ਕੱਲ ਰਾਤ ਨੂੰ ਦਿੱਲੀ ਪਹੁੰਚੇ ਨੇ, 25 ਲੱਖ ਰੁਪਇਆ ਵਕੀਲ ਨੂੰ ਫੀਸ ਦਿੱਤੀ ਆ ਦਿੱਲੀ ਦੇ ਸੁਪਰੀਮ ਕੋਰਟ ਦੇ ਇੱਕ ਵਕੀਲ ਨੂੰ। ਅੱਜ ਸਵੇਰੇ ਸੁਪਰੀਮ ਕੋਰਟ, ਅੱਜ ਸਵੇਰ ਤੱਕ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਨਾਲ ਮੇਰੇ ਜਵਾਈ ਨੂੰ ਨਾ ਲੜਨਾ ਪਵੇ, ਮੈਂ ਇਲੈਕਸ਼ਨ ਲੜਾਂ। ਅੱਜ ਸੁਪਰੀਮ ਕੋਰਟ ਨੇ ਉਸ ਇਹਦੀ ਅਰਜ਼ੀ ਤੇ ਵੀ ਰੋਕ ਲਾਤੀ, ਰੱਦ ਕਰ ਦਿੱਤੀ ਆ ਤੇ ਇਲੈਕਸ਼ਨ ਨਹੀਂ ਲੜ ਸਕਦੀ। ਮਾਨਸਿਕਤਾ ਦੱਸਣਾ ਚਾਹੁੰਦਾ, ਆਪਣੇ ਬੱਚਿਆਂ ਤੇ ਵੀ ਭਰੋਸਾ ਨਹੀਂਗਾ। ਨਹੀਂ ਤਾਂ ਆਦਮੀ ਕਹਿੰਦਾ ਵਾ ਕੋਈ ਗੱਲ ਨਹੀਂ, ਮੇਰੀ ਧੀ, ਮੇਰਾ ਪੁੱਤ, ਮੇਰਾ ਜਵਾਈ, ਇਹ ਸਾਡਾ ਮੇਰੇ ਪਰਿਵਾਰ ਦਾ ਹਿੱਸਾ ਵਾ, ਅਗਰ ਇਹ ਲੜਦੇ ਨੇ ਮੈਂ ਮਦਦ ਕਰੂੰਗਾ, ਲੇਕਿਨ ਆਪਣੇ ਜਵਾਈ ਨੂੰ ਵੀ ਉਹਨਾਂ ਨੇ ਟੋਲਰੇਟ ਨਹੀਂ ਕੀਤਾ। ਇਹ ਉਹਨਾਂ ਦੀ ਮਾਨਸਿਕਤਾ ਦੱਸਣਾ ਚਾਹੁੰਦਾ, ਕਿੰਨਾ ਸੱਤਾ ਦਾ ਉਹਨਾਂ ਨੂੰ ਸ਼ੌਂਕ ਆ ਤੇ ਲਾਲਚ ਆ। ਔਰ ਇੱਕ ਹੋਰ ਮੈਂ ਉਹਨਾਂ ਦੀ ਮਾਨਸਿਕਤਾ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਛੋਟਾ ਜਿਹਾ ਮੈਂ ਤੁਹਾਨੂੰ ਵੀਡੀਓ ਦਾ ਕਲਿੱਪ ਸੁਣਾਉਣਾ। ਤੁਸੀਂ ਢਿਲਵਾਂ ਦੇ ਬਿਲਕੁਲ ਲਾਗੇ ਬੈਠੇ, ਤੁਹਾਨੂੰ ਯਾਦ ਹੈ ਅੱਜ ਤੋਂ ਕੋਈ ਡੇਢ ਪੌਣੇ 2 ਸਾਲ ਪਹਿਲਾਂ ਇੱਕ ਰਿਕਸ਼ਾ ਚਾਲਕ ਸੀ ਸੋਮਨਾਥ ਢਿਲਵਾਂ ਦਾ, ਉਸਨੇ ਆਪਣੇ ਆਪ ਨੂੰ ਤੇਲ ਪਾ ਕੇ ਇੱਕ ਬੈਂਕ ਦੇ ਮੂਹਰੇ ਅੱਗ ਲਾ ਕੇ ਸਾੜ ਲਿਆ ਸੀ, ਯਾਦ ਹੈ ਤੁਹਾਨੂੰ? ਇਸ ਲਈ ਸਾੜਿਆ ਸੀਗਾ ਕਿਉਂਕਿ ਉਹਦੇ ਕੋਲ ਕੋਈ ਪੈਨਸ਼ਨ ਦਾ, ਉਹਨੂੰ ਪੈਨਸ਼ਨ 250 ਰੁਪਇਆ ਸਰਕਾਰ ਨਹੀਂ ਸੀ ਦਿੰਦੀ। 1, 2, 4 ਮਹੀਨੇ ਜਦੋਂ ਪੈਨਸ਼ਨ ਨਾ ਦਿੱਤੀ ਗਈ, ਅਖੀਰ ਆਣ ਕੇ ਉਹਨੇ ਤੰਗ, ਕਿਉਂਕਿ ਗਰੀਬ ਦਾ ਚੁੱਲ੍ਹਾ ਤਾਂ ਰੋਜ਼ ਪੈਸੇ ਆਉਣਗੇ ਤਾਂ ਉਹਦਾ ਚੁੱਲ੍ਹਾ ਜਿਹੜਾ ਉਹ ਬਲਣਾ ਵਾ। ਉਹਨੇ ਆਣ ਕੇ ਤੰਗ ਹੋ ਕੇ ਆਪਣੇ ਆਪ ਤੇ ਤੇਲ ਪਾ ਕੇ ਸਾੜ ਲਿਆ 250 ਰੁਪਏ ਵਾਸਤੇ Punjab ਵਿੱਚ 21ਵੀਂ ਸਦੀ 'ਚ। ਅਸੀਂ ਸਾਰੇ ਅਖਬਾਰਾਂ 'ਚ ਆਇਆ, ਟੈਲੀਵਿਜ਼ਨਾਂ 'ਚ ਆਇਆ, ਮੈਂ ਉਹਨਾਂ ਦੇ ਘਰ ਅਫਸੋਸ ਕਰਨ ਗਿਆ। ਔਰ ਅਸੀਂ Punjab ਦੀ ਇਹ ਰਵਾਇਤ ਆ ਕਿ ਤੁਸੀਂ ਜੇ ਭਾਵੇਂ ਤੁਹਾਡਾ ਵਿਰੋਧੀ ਵੀ ਮਰਦਾ ਵਾ ਨਾ, ਤੁਸੀਂ ਕਿਸੇ ਦੀ ਮੌਤ ਦਾ ਮਜ਼ਾਕ ਨਹੀਂ ਉਡਾ ਸਕਦੇ। ਜੇ ਤੁਸੀਂ ਹਮਦਰਦੀ ਨਹੀਂ ਕਰ ਸਕਦੇ, ਘੱਟੋ ਘੱਟ ਤੁਸੀਂ ਮਜ਼ਾਕ ਨਹੀਂ ਉਡਾ ਸਕਦੇ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇਸ ਨੂੰ ਆਫ ਕਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ।